ਇਹਨੂੰ ਉਹੀ ਟੈਨਸ਼ਨ ਪੈ ਗਈ ਦੀ ਹੈ ਯਾਰ, ਜਿਹੜੇ ਸਾਡੇ ਪੈਸੇ ਹੋਣਗੇ ਨਾ, ਉਹ ਸਾਡੇ ਕੋਲ ਆ ਜਾਣਗੇ।
ਸਾਡੇ ਸਲੂਨ ਨੂੰ ਪੂਰੇ 14 ਦਿਨ ਹੋ ਗਏ ਆ ਤੇ ਸ਼ਾਮ ਦੇ ਵੱਜੇ ਆ 8:30 ਤੇ ਮੈਂ ਉਹਨੂੰ ਲੈਣ ਆਇਆ, ਨਾਲੇ ਸਲੂਨ ਦਾ ਅਪਡੇਟ ਦੇਖਦੇ ਅੱਜ ਦਾ ਕੀ ਹੈ। ਆ ਜਾਓ। ਹਾਂਜੀ, ਕੀ ਹਾਲ ਆ?
ਵਧੀਆ, ਠੀਕ ਹੈ, ਚਲੀਏ।
ਰਾਧਾ ਸਵਾਮੀ ਜੀ। ਚੱਲੀਏ, ਬੜੀ ਕਾਹਲੀ ਪਈ ਹੈ। ਕੀ ਹੈ ਅਪਡੇਟ, ਦੱਸ ਮੈਨੂੰ ਅੱਜ ਦਾ, ਕਿੱਦਾਂ ਰਿਹਾ ਅੱਜ ਦਾ ਕੰਮ?
ਕੰਮ ਤੇ ਅੱਜ ਵਧੀਆ ਸੀ, ਪਰ ਨਾ ਇੱਕ ਕਲਾਇੰਟ ਨੇ ਨਾ ਕੰਮ ਤੇ ਕਰਵਾ ਕੇ ਪਰ ਪੈਸੇ ਨਹੀਂ ਦੇ ਕੇ ਗਈ ਉਹ।
ਕੰਮ ਕਰਾ ਲਏ, ਪੈਸੇ ਨਹੀਂ ਦੇ ਗਈ?
ਨਹੀਂ, ਉਹਨਾਂ ਨੂੰ ਪਤਾ ਕੀ, ਹੋਰ ਵੀ ਕਲਾਇੰਟ ਬੈਠੇ ਦੇ ਸੀ ਤੇ ਮੈਨੂੰ ਲੱਗਿਆ ਕਿ ਚਲ ਪੈਸੇ ਪੇਮੈਂਟ ਕਰ ਦੇਗੀ ਜਾਂ ਆਨਲਾਈਨ ਕਰ ਲੇਗੀ, ਤੇ ਉਹ ਨਾ ਚੁੱਪ ਕਰਕੇ ਨਿਕਲ ਗਈ।
ਓ ਯਾਰ।
ਮੈਂ ਜਾਣਦੀ ਵੀ ਨਹੀਂ।
ਕੰਮ ਤਾਂ ਠੀਕ ਰਿਹਾ। ਕਹਿੰਦੀ ਅੱਜ ਇੱਕ ਕਲਾਇੰਟ ਆਇਆ ਤੇ ਉਹ ਜਾਣਦੀ ਨਹੀਂ ਉਹਨੂੰ, ਨਵਾਂ ਕੋਈ ਕਲਾਇੰਟ ਆਇਆ ਤੇ ਜ਼ਿਆਦਾ ਕੰਮ ਕਰ ਰਹੀ ਹੋਣੀ ਤੇ ਪਿੱਛੇ ਕਲਾਇੰਟ ਖੜਾ, ਪਿੱਛੋਂ ਪਿੱਛੋਂ ਨਾ ਆਨਲਾਈਨ ਕਰਕੇ ਗਿਆ ਤੇ ਨਾ ਹੀ ਮੈਨੂੰ ਲੱਗਦਾ ਕੈਸ਼ ਦੇ ਕੇ ਗਿਆ। ਉਹਨੂੰ ਉਹੀ ਟੈਨਸ਼ਨ ਹੈ, ਮੇਰੀ ਫੋਨ ਤੇ ਵੀ ਗੱਲ ਹੋਈ ਸੀ, ਇਹਨੂੰ ਉਹੀ ਟੈਨਸ਼ਨ ਪੈ ਗਈ ਦੀ ਹੈ। ਯਾਰ, ਜਿਹੜੇ ਸਾਡੇ ਪੈਸੇ ਹੋਣਗੇ ਨਾ, ਉਹ ਸਾਡੇ ਕੋਲ ਆ ਜਾਣਗੇ, ਠੀਕ ਹੈ। ਨਾਲੇ ਲੋਕਲ ਕਲਾਇੰਟ ਹੋਏਗਾ, ਕੋਈ ਨਾ ਕੋਈ ਹੋ ਸਕਦਾ ਜਲਦਬਾਜ਼ੀ ਚਲ ਗਿਆ ਹੋਏ, ਜੇ ਸਾਡੇ ਹੋਣਗੇ ਸਾਡੇ ਕੋਲ ਆ ਜਾਣਗੇ, ਠੀਕ ਹੈ। ਟੈਨਸ਼ਨ ਨਹੀਂ, ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਯਾਰ, ਠੀਕ ਹੈ। ਟੈਨਸ਼ਨ ਲੈਣੀ, ਉਸ ਪਰਮਾਤਮਾ ਤੇ, ਉਸ ਵਾਹਿਗੁਰੂ, ਉਸ ਅਕਾਲ ਪੁਰਖ ਤੇ ਭਰੋਸਾ ਰੱਖਿਆ ਕਰ ਬਸ। ਜਿਹੜੇ ਸਾਡੇ ਪੈਸੇ ਆ, ਉਹ ਸਾਨੂੰ ਮਿਲਣੇ ਆ, ਸਾਡੇ ਨਾਲ ਕੋਈ ਧੋਖਾ ਨਹੀਂ ਕਰਕੇ ਲੈ ਸਕਦਾ ਉਹ, ਠੀਕ ਹੈ। ਜੇ ਸਾਡੇ ਨਹੀਂ ਹੋਏ ਤੇ ਸਾਡੇ ਕੋਲ ਨਹੀਂ ਆਣੇ, ਠੀਕ ਹੈ। ਚੱਲ ਤਿਆਰ ਹੋ, ਚੱਲੀਏ। ਬਾਕੀ ਯਾਰ, ਤੁਸੀਂ ਸਾਡੇ ਸਲੂਨ ਦੇ ਵਲੌਗ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਮੈਂ YouTube ਤੇ ਵੀ ਪਾ ਰਿਹਾ, Amit Gurari Vlog ਦੇ ਨਾਮ ਤੇ ਹੈ। ਪਲੀਜ਼ ਜਾ ਕੇ ਚੈੱਕ ਕਰੋ, ਸਬਸਕ੍ਰਾਈਬ ਕਰੋ ਤੇ ਪੂਰਾ ਪੂਰਾ ਵਲੌਗ ਆਏਗਾ। ਔਰ ਤੇ ਮੈਂ ਫੁੱਲ ਵਲੌਗ ਕੱਲ ਤੋਂ ਪਾਣਾ ਸਟਾਰਟ ਕਰ ਰਿਹਾ, ਪੂਰੇ ਦਿਨ ਦਾ ਵਲੌਗ ਹੋਏਗਾ ਸਾਡਾ, ਠੀਕ ਹੈ ਜੀ। Thank you so much. ਬਾਕੀ ਕਮੈਂਟ ਦੇ ਵਿੱਚ ਹੌਸਲਾ ਦਿਓ ਯਾਰ ਇਹਨੂੰ, ਬੜੀ ਟੈਨਸ਼ਨ ਲੈ ਜਾਂਦੀ ਹੈ, ਬਹੁਤ ਜ਼ਿਆਦਾ ਟੈਨਸ਼ਨ ਲੈ ਜਾਂਦੀ ਹੈ। ਪਲੀਜ਼ ਯਾਰ, ਤੁਹਾਡੇ ਕਮੈਂਟ ਪੜ੍ਹ ਕੇ ਬਹੁਤ ਖੁਸ਼ ਹੁੰਦੀ ਹੈ ਕਿ ਹਾਂ, ਕਈਆਂ ਨਾਲ ਇੱਦਾਂ ਹੁੰਦਾ ਆ, ਨਵੇਂ ਨਵੇਂ ਜਿਹਨਾਂ ਨੇ ਸਲੂਨ ਖੋਲ੍ਹੇ, ਸਾਡੇ ਨਾਲ ਵੀ ਇੱਦਾਂ ਹੋਇਆ। ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰੋ ਸਾਡੇ ਨਾਲ, ਆਪਣੇ ਕੰਮ ਦਾ ਐਕਸਪੀਰੀਅੰਸ ਜ਼ਰੂਰ ਆਪਣੇ ਕਮੈਂਟਾਂ ਰਾਹੀਂ ਸ਼ੇਅਰ ਕਰੋ ਯਾਰ। Thank you so much.